ਹਰਿਆਣੇ ਦੀ ਰਾਜਨੀਤੀ ਬਾਰੇ, ਫੋਗਾਟ ਪਹਿਲਵਾਨ ਬਾਰੇ ਗੱਲਬਾਤ ਕਰ ਰਹੇ ਸੀਗੇ। ਕਿਹੜੇ ਪਾਸੇ ਜੁਆਇਨ ਕਰ ਗਏ ਨੇ ਉਹ ਤੇ ਕਿਹੜੇ ਪਾਸੇ ਟਿਕਟ ਮਿਲਣ ਦੀ ਉਮੀਦ ਹੈ ਉਹਨਾਂ ਨੂੰ?
ਨਹੀਂ, ਦੇਖੋ, ਹਾਲੇ ਡਿਕਲੇਅਰ ਨਹੀਂ ਸੀ ਹੋਇਆ ਦੋ ਢਾਈ ਵਜੇ ਤੱਕ, ਪਰ rahul gandhi ਦੇ ਨਾਲ ਉਹਨਾਂ ਦੀ ਮੁਲਾਕਾਤ ਹੋ ਗਈ ਸੀ। ਦੇਖੋ, ਇਹ ਚੀਜ਼ ਤੇ ਸਾਫ਼ ਸੀਗੀ ਨਾ, ਦਪਿੰਦਰ ਹੁੱਡਾ ਉਹ ਤੇ ਜੀਪ ਦੇ ਵਿੱਚ ਨਾਲ ਸੀਗੇ vinesh phogat ਜਿੱਦਣ ਆਏ ਨੇ, ਨਾਲ ਬਜਰੰਗ ਪੂਨੀਆ।
ਜੀ। ਹੂੰ ਜੀ।
ਗੱਲ ਇਹ ਆ ਕਿ ਇਹੀ ਅੱਗੇ ਪਹਿਲਵਾਨਾਂ ਦਾ ਜਦੋਂ ਪ੍ਰਦਰਸ਼ਨ ਚੱਲਦਾ ਸੀਗਾ ਨਾ, ਇਹੀ ਸਿਆਸੀ ਤੌਰ ਤੇ ਕਹਿ ਲਓ ਕਿ ਇਲਜ਼ਾਮ ਤਰਾਸ਼ੀ ਦੀ ਵਜ੍ਹਾ ਸੀ ਕਿ ਜਿਹੜੇ ਇਹਨਾਂ ਦੇ ਆਲੋਚਕ ਸਨ ਜਾਂ ਦੂਜੀ ਧਿਰ ਸੀ, ਉਹ ਕਹਿੰਦੇ ਸੀ ਕਿ ਇਹ ਇਹਨਾਂ ਵਾਸਤੇ ਖੇਡ ਰਹੇ ਨੇ, ਮਤਲਬ ਕਿ ਜਿਹੜੇ ਪਿੱਛੇ ਹੁੱਡਾ ਵਰਗੇ ਖੜੇ ਨੇ ਕਿ ਇਹ ਇਹਨਾਂ ਵਾਸਤੇ ਖੇਡ ਰਹੇ ਨੇ।
ਹੂੰ ਜੀ। ਹੂੰ ਹੂੰ ਹੂੰ
ਹਾਲਾਂਕਿ ਇਹਨਾਂ ਦੇ ਆਪਣੇ ਤਰਕ ਜਾਂ ਆਪਣੇ ਦੋਸ਼ ਸੀਗੇ ਕਿ ਸਾਡੇ ਨਾਲ ਆ ਹੋਇਆ, ਤਾਂ ਮਤਲਬ ਕਿ ਉਸ ਵੇਲੇ ਵੀ ਜੋੜਿਆ ਗਿਆ ਸੀਗਾ।
ਜੀ।
ਤਾਂ ਖੈਰ ਦੇਖੋ, ਕੋਈ ਸਿਆਸਤ ਦੇ ਵਿੱਚ ਜਾਣਾ ਪਾਪ ਜਾਂ ਗੁਨਾਹ ਨਹੀਂ ਹੈਗਾ ਜਾਂ ਕੋਈ ਪਾਬੰਦੀ ਥੋੜੀ ਆ। ਫੋਗਾਟ ਨੂੰ ਜਦੋਂ ਪਿਛਲੇ ਦਿਨਾਂ 'ਚ ਪੁੱਛਿਆ ਗਿਆ ਸੀ ਤਾਂ ਉਹਨੇ ਕਿਤੇ ਵੀ ਸਪਸ਼ਟ ਤੌਰ ਤੇ ਇਹ ਨਹੀਂ ਸੀ ਕਿਹਾ ਕਿ ਮੈਂ ਰਾਜਨੀਤੀ 'ਚ ਨਹੀਂ ਜਾ ਰਹੀ।
ਜੀ।
ਹੁਣ ਰਾਜਨੀਤੀ 'ਚ ਦੇਖੋ, ਜੇ vinesh phogat ਆਉਂਦੀ ਆ, ਮੈਂ ਪਹਿਲਾਂ ਹੀ ਸੋਚ ਰਿਹਾ ਸੀ, ਇਨਫੈਕਟ ਇੱਕ ਅੱਧ ਮੰਚ ਤੇ ਮੈਂ ਗੱਲ ਕਹੀ ਵੀ ਆ ਕਿ ਮੈਨੂੰ ਲੱਗਦਾ ਹੈ ਕਿ ਅੱਗੇ ਜਿਵੇਂ ਜਵਾਨ ਤੇ ਕਿਸਾਨ ਦਾ ਮਸਲਾ ਤੇ ਉੱਥੇ ਬਣਿਆ ਪਿਆ ਹਰਿਆਣੇ 'ਚ ਅਗਨੀਵੀਰ ਵਾਲਾ, ਤੇ ਦੂਸਰਾ ਹੋ ਗਿਆ ਕਿਸਾਨ, ਤੇ ਤੀਸਰਾ ਮੈਂ ਕਿਹਾ ਭਲਵਾਨ ਵੀ ਹੋ ਸਕਦਾ ਮੁੱਦਾ, ਭਲਵਾਨ ਦਾ ਮੁੱਦਾ ਵੀ ਬਣ ਸਕਦਾ ਹੈ।
ਹੂੰ ਜੀ ਜੀ ਬਿਲਕੁਲ, ਪਹਿਲਵਾਨ ਵਾਲਾ ਵੀ, ਬਿਲਕੁਲ ਬਿਲਕੁਲ।
ਤਾਂ ਬਹਰਹਾਲ ਇਹ ਇੱਕ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਆ ਕਿ rahul gandhi ਨੂੰ ਮਿਲੇ ਨੇ ਤੇ ਤਕਰੀਬਨ ਤਕਰੀਬਨ ਤੈਅ ਹੈ ਇਹਨੂੰ ਫੋਗਾਟ ਨੂੰ ਤੇ ਸ਼ਾਇਦ ਚਰਖੀ ਦਾਦਰੀ ਤੇ ਇੱਕ ਹੋਰ ਆ ਜਿੱਥੋਂ ਬਬੀਤਾ ਲੜਦੀ ਇਹਦੀ ਚਚੇਰੀ ਭੈਣ, ਹਾਰ ਗਈ ਸੀ ਉਹ ਉੱਨੀ ਵਾਲਾ ਇਲੈਕਸ਼ਨ ਲੜੀ ਉਹ ਭਾਜਪਾ ਬੰਨੀ ਉਹ, ਇੱਕ ਹੋਰ ਇਹਨਾਂ ਦਾ ਕੋਈ ਹਲਕਾ ਹੈ ਮੈਂ ਭੁੱਲ ਗਿਆ, ਤੇ ਉਹਦੇ ਵਿੱਚ ਇਹਨੂੰ ਆਪਸ਼ਨ ਦਿੱਤੀ ਗਈ ਆ vinesh phogat ਨੂੰ ਕਿ ਇਹਨਾਂ ਤਿੰਨਾਂ ਚੋਂ ਜਿਹੜੀ ਮਰਜ਼ੀ ਚੁਣ ਲਓ।
ਜੀ। ਹੂੰ ਹੂੰ ਜੀ। ਹੂੰ
ਦੋ ਦੀ ਆਪਸ਼ਨ ਦਿੱਤੀ ਗਈ ਆ ਬਜਰੰਗ ਨੂੰ ਕਿ ਤੁਸੀਂ ਇਹਨਾਂ ਉਹਦੇ ਚ ਬਾਦਲੀ ਵੀ ਆ, ਹਾਲਾਂਕਿ ਸੋਨੀਪਤ ਉੱਥੇ ਤੇ ਪੰਵਾਰ ਦਾ ਮਸਲਾ ਅੜ ਜਾਂਦਾ ਹੈ।
ਜੀ। ਹੂੰ
ਕੁਝ ਸੀਟਾਂ ਤੇ ਇੰਟਰਸਟਿੰਗ ਕਹਿ ਲਓ ਕਿ ਗੱਲਬਾਤ ਇਹ ਆ ਕਿ ਇਹ ਦੋਵੇਂ ਹੀ ਚਾਹੁੰਦੇ ਆ, ਮਤਲਬ ਕਿ ਜਿਹੜਾ ਪਹਿਲਾਂ ਦਾ ਦਾਅਵੇਦਾਰ ਹੈ ਤੇ ਦੂਜੇ ਪਾਸੇ ਬਜਰੰਗ ਚਾਹੁੰਦਾ, ਪਰ ਜੱਟ ਜਾਂ ਕਹ ਲਓ ਜਾਟ ਬਹੁ ਗਿਣਤੀ ਵਾਲੇ ਇਲਾਕੇ ਜਿੱਥੇ ਜਾਂ ਜਿੱਥੇ ਜੱਟ ਡੋਮੀਨੈਂਸ ਹੈਗੀ ਆ, ਉਧਰ ਬਜਰੰਗ ਨੂੰ ਲਿਜਾਇਆ ਜਾ ਸਕਦਾ।
ਜੀ। ਜੀ। ਹੂੰ ਹੂੰ ਜੀ ਜੀ।
ਤਾਂ vinesh phogat ਨੂੰ ਉਹ ਵੀ ਬਦਲ ਦਿੱਤਾ ਜਾ ਰਿਹਾ ਕਿ ਚਚੇਰੀ ਭੈਣ ਹੈ ਜਿਹੜੀ ਇਹਦੀ ਬਬੀਤਾ, ਕਿਉਂਕਿ ਉਹਦੀ ਵੀ ਟਿਕਟ ਤੈਅ ਹੈ ਐਤਕੀ, ਭਾਜਪਾ ਉਹਨੂੰ ਲੜਾਏਗੀ ਲੜਾਏਗੀ।
ਹੂੰ ਜੀ।
ਇਹ ਚਾਹੁੰਦੇ ਆ ਕਿ ਬਬੀਤਾ ਨੂੰ ਜੋ ਟੱਕਰ ਦੇਣੀ ਆ ਤਾਂ ਫਿਰ ਭਲਵਾਨ ਦੇ ਸਾਹਮਣੇ ਭਲਵਾਨ ਤੇ ਭੈਣ ਦੇ ਸਾਹਮਣੇ ਭੈਣ ਕਰ ਦਿਓ, ਤੇ ਉਹਦਾ ਫਾਇਦਾ ਜਿਹੜਾ ਹੈ ਜਿਹੜਾ ਹੈ ਹੋਰ ਸੀਟਾਂ ਤੇ ਵੀ ਚੁੱਕਿਆ ਜਾ ਸਕਦਾ ਹੈ।
ਜੀ। ਭਲਵਾਨ ਹੋਵੇ, ਹਾਂ ਹਾਂ ਜੀ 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 ਸਿਆਸਤ ਵੇਖੋ। ਹੂੰ ਜੀ
ਇਹ ਮੁੱਦਾ ਜਿਵੇਂ ਮੈਂ ਕਿਹਾ ਕਿ ਜਵਾਨ, ਉਸ ਤੋਂ ਬਾਅਦ ਕਿਸਾਨ ਤੇ ਉਸ ਤੋਂ ਬਾਅਦ ਭਲਵਾਨ ਦਾ ਵੀ ਬਣ ਸਕਦਾ ਹੈ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਇਹ ਕਹਾਣੀ ਜਿਹੜੀ ਹੈ ਨਾ ਉਹ ਸਾਹਮਣੇ ਆ ਰਹੀ ਆ ਕਿ ਗੱਲ ਇਹ ਆ ਕਿ ਵਿਨੇਸ਼ ਫੋਗਾਟ ਇਹ ਜਿਹੜੀ ਹੁਣ ਸਿਆਸੀ ਕੁਸ਼ਤੀ ਹੈ ਇਹ ਸ਼ੁਰੂ ਕਰ ਸਕਦੀ ਆ।
ਜੀ ਬਿਲਕੁਲ ਬਿਲਕੁਲ
ਇਹ ਕੁਝ ਦਿਨਾਂ ਤੋਂ ਚਰਚਾ ਚੱਲ ਰਹੀ ਸੀਗੀ। ਤਾਂ rahul gandhi ਦੇ ਨਾਲ ਜਦੋਂ ਮੁਲਾਕਾਤ ਹੁੰਦੀ ਹੈ ਨਾ, ਤੁਹਾਨੂੰ ਪਤਾ ਹੀ ਹੈ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ, ਚਾਹੇ ਵਿਨੇਸ਼ ਹੋਵੇ, ਤਾਂ ਸਮਝ ਲਓ ਕਿ ਉਹ ਫਿਰ ਬਹੁਤ ਵੱਡਾ, ਹਾਂਜੀ, ਬਹੁਤ ਵੱਡਾ ਸੰਕੇਤ ਹੈ ਜਾਂ ਬਹੁਤ ਵੱਡਾ ਫੈਸਲਾ ਹੋ ਚੁੱਕਾ ਹੈ ਕਹਿ ਲਓ ਕਿ ਹਾਂ ਬਾਈ ਆਉਣ ਵਾਲੇ ਦਿਨਾਂ 'ਚ ਪਟਾਕਾ ਪੈ ਜਾਏਗਾ।
ਜੀ। ਹੂੰ ਜੀ ਸੰਕੇਤ ਮਿਲ ਜਾਂਦੇ, ਬਿਲਕੁਲ ਜੀ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਭਾਜਪਾ ਵਾਸਤੇ ਇਹ ਵੀ ਇੱਕ ਹੋਰ ਕਹਿ ਲਓ ਕਿ ਮਾੜੀ ਖਬਰ ਹੀ ਹੈ, ਜੇ ਵਿਨੇਸ਼ ਸਿੱਧੀ ਮੈਦਾਨ 'ਚ ਉਤਰਦੀ ਹੈ ਸਿਆਸੀ ਤੌਰ ਤੇ ਤਾਂ ਗੱਲ ਜਿਹੜੀ ਹੈ ਨਾ ਉਹ ਜਿਵੇਂ ਨਾ ਬਾਤ ਨਿਕਲੀ ਤਾਂ ਦੂਰ ਤੱਕ ਜਾਏਗੀ, ਕਿ ਹੁਣ ਗੱਲਾਂ ਦੂਰ ਤੱਕ ਹੀ ਜਾਣਗੀਆਂ।
ਜੀ ਦੂਰ ਤੱਕ ਜਾਏਗੀ, ਬਿਲਕੁਲ ਜੀ ਜੀ ਜੀ
ਜਦੋਂ ਸਿਆਸਤ 'ਚ ਉਹਨੇ ਐਂਟਰੀ ਕਰ ਲਈ ਬਤੌਰ ਭਲਵਾਨ, ਹਾਲੇ ਤਾਂ ਉਹ ਥੋੜਾ ਸੰਕੋਚ ਕੇ ਬੋਲ ਰਹੀ ਸੀ ਕਿਉਂਕਿ ਸੰਨਿਆਸ ਤੇ ਵੀ ਹਾਲੇ ਉਹਦਾ ਭੰਬਲ ਭੂਸਾ ਕਾਇਮ ਸੀਗਾ ਕਿ ਕੀ ਸੰਨਿਆਸ ਕਾਇਮ ਰੱਖਿਆ ਜਾਵੇ ਜਾਂ ਵਾਪਸੀ ਕੀਤੀ ਜਾਵੇ।
ਜੀ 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 ਕਾਇਮ ਸੀਗਾ ਰੱਖਾਂ ਵਾਪਸ ਲਿਆ ਜੀ ਜੀ।
ਪਰ ਜਦੋਂ ਉਹ ਸਿਆਸਤ 'ਚ ਉਤਰ ਗਈ ਫਿਰ ਤੇ ਬਈ ਉਹ ਸਾਰਾ ਕੁਝ ਹੀ ਕਰੇਗੀ।
ਹੂੰ ਜੀ ਜੀ ਜੀ
ਪਰ ਇਹ ਆ ਕਿ ਰਾਜਨੀਤੀ 'ਚ ਇਹ ਦੇਖ ਲਓ ਕਿ ਬਚਪਨ 'ਚ ਜਿਹੜੀਆਂ ਭੈਣਾਂ ਇਕੱਠੀਆਂ ਜੰਮੀਆਂ ਪਲੀਆਂ, ਇਕੱਠੀਆਂ ਕੁਸ਼ਤੀ ਲੜੀਆਂ, ਤਾਂ ਉਹ ਹੁਣ ਸਿਆਸੀ ਕੁਸ਼ਤੀ ਲੜ ਲੜ ਸਕਦੀਆਂ।
ਬਿਲਕੁਲ ਬਿਲਕੁਲ।